ਇਹਦਾ ਚੱਲਣ ਦਿਆ ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਗਾੜੀ। ਉਹ ਵੇਖੋ ਵੀ ਕਿੱਥੇ ਤੇ ਫੇਰ ਇੱਥੇ ਲੈ ਆ ਗਾੜੀ।
ਮੈਂ ਇੱਥੇ ਬਿਆਸੀ ਦੀ ਸੈਕਟਰੀ ਲੱਗਾ, ਮੈਨੂੰ ਇਹਨਾਂ ਮਤਾ ਪਾ ਕੇ ਕੱਢਤਾ। ਮੈਂ ਸਿਆਸੀ 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, ਸਿਆਸੀ 'ਚ ਮੇਰੇ ਹੱਕ 'ਚ ਹੋਇਆ ਵਾ ਵਿਦ ਫੁੱਲ ਰੈਸੀਡੈਂਟ ਫੁੱਲ ਬੈਗ ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹ ਉਹਦੇ ਕੋਲ ਪੈਸੇ ਨਹੀਂ, ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ, ਡੀਸੀ ਦੇ ਹੁਕਮਾਂ ਨਾਲ ਹੋਈ ਹੈ।
ਬੰਦੇ ਸੈਕਟਰੀ ਸੀ ਪਹਿਲਾਂ ਮਾੜਾ ਮੋਟਾ ਇੱਥੇ ਲੱਗਾ ਸੀ, ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਸ- ਜ- ਜਗ੍ਹਾ ਤੇ ਕਬਜ਼ਾ ਕਰ ਬੈਠੇ।
ਅਸੀਂ ਉਹ ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਰੀ, ਉਹਨੂੰ ਤੀਹ ਲੱਖ ਰੁਪਈਆ ਪਿਆ ਵਾ। ਉਹਨੇ ਇੱਕ ਜਨਰਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ ਅਠਤਾਲੀ ਬਟਾ ਦਸ ਬਟਾ ਦੋ ਬਟਾ ਇੱਕ ਦਾ ਨੰਬਰ ਵੀ ਪਾ ਦਿੱਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਹਾਂ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆ ਚੀਜ਼ ਆ, ਆਹ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿਸ ਤਰ੍ਹਾਂ ਕਰ ਸਕਦਾ ਕਲੇਮ?
ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਿਆਜ ਨਜਾਇਜ਼ ਸੜਕ 'ਚ ਉਸਾਰੀ ਹੋਈ ਹੈ ਤੇ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਤੇ ਕੰਮ ਬੰਦ ਕਰਾ ਦਿੱਤਾ ਵਾ।
GURDASPUR ਦੇ ਪਿੰਡ ਬੱਬਰੀ ਨੰਗਲ 'ਚ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਗਿਆ ਜਦੋਂ ਪਿੰਡ ਦੇ ਇੱਕ ਵਿਅਕਤੀ ਮੱਸਾ ਸਿੰਘ, ਜੋ ਕਿ ਕੋਆਪਰੇਟ ਸੁਸਾਇਟੀ ਦੇ ਸਾਬਕਾ ਸੈਕਟਰੀ ਨੇ, ਉਹਨਾਂ ਦੇ ਵੱਲੋਂ ਕੋਆਪਰੇਟ ਸੁਸਾਇਟੀ ਦੀ ਜਗ੍ਹਾ ਤੇ ਆਪਣੀ ਰਿਹਾਇਸ਼ ਲਈ ਕੋਠੀ ਬਣਾਈ ਜਾ ਰਹੀ ਸੀ, ਪਰ ਮੌਕੇ ਤੇ ਪਹੁੰਚੇ ਮੌਜੂਦਾ ਸਰਪੰਚ ਹਿਤਪਾਲ ਸਿੰਘ ਨੇ police ਦੀ ਸਹਾਇਤਾ ਦੇ ਨਾਲ ਕੰਮ ਨੂੰ ਰੁਕਵਾ ਦਿੱਤਾ ਅਤੇ ਪਿੰਡ ਦੇ ਸਰਪੰਚ ਹਿਤਪਾਲ ਸਿੰਘ ਨੇ ਦੋਸ਼ ਲਗਾਏ ਕਿ ਸਾਬਕਾ ਸਰਪੰਚ ਦੀ ਸ਼ਹਿ ਉੱਪਰ ਸਾਬਕਾ ਸੈਕਟਰੀ ਮੱਸਾ ਸਿੰਘ ਸੁਸਾਇਟੀ ਦੀ ਜਗ੍ਹਾ ਤੇ ਕਬਜ਼ਾ ਕਰਕੇ ਇਹ ਕੋਠੀ ਬਣਾ ਰਿਹਾ ਅਤੇ ਇਹ ਪੰਚਾਇਤ ਦੀ ਜਗ੍ਹਾ ਹੈ ਜਿਸ ਉੱਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਰੋਕ ਲਾਈ ਹੈ, ਪਰ ਇਹ ਵਿਅਕਤੀ ਸਾਬਕਾ ਸਰਪੰਚ ਦੀ ਸ਼ਹਿ ਤੇ ਧੱਕੇ ਨਾਲ ਕੋਠੀ ਬਣਾ ਰਿਹਾ। ਇਸ ਮੌਕੇ ਤੇ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਦੀ ਤਿੱਖੀ ਬਹਿਸਬਾਜ਼ੀ ਹੋਈ ਹੈ। ਪਿੰਡ ਬੱਬਰੀ ਨੰਗਲ ਦੇ ਮੌਜੂਦਾ ਸਰਪੰਚ ਹਿਤਪਾਲ ਸਿੰਘ, ਦੂਜੇ ਪਾਸੇ ਪਿੰਡ ਦੇ ਵਿਅਕਤੀ ਮੱਸਾ ਸਿੰਘ। ਉਧਰ ਹੀ ਮੌਕੇ ਤੇ ਪਹੁੰਚੇ police ਅਧਿਕਾਰੀ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਪਿੰਡ ਬੱਬਰੀ ਨੰਗਲ ਆ, ਇਹ ਸਟੈਟੀ ਆ ਸੱਤਾਂ ਪਿੰਡਾਂ ਦੀ। ਇਹ ਇਹਦਾ ਚੱਲਣ ਦਿਆ ਕੇਸ ਚੱਲਣ ਦਿਆ ਵਾ, ਲੀਗਲ ਕੇਸ ਚੱਲਣ ਦਿਆ ਵਾ। ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ। ਇਹਨੇ ਉੱਤੇ ਅਪੀਲ ਪਾਈ ਹੈ, ਨਾ ਇਹਨੂੰ ਕੋਈ ਸਟੇ ਮਿਲਿਆ, ਨਾ ਕੋਈ ਕੁਝ ਵੀ ਨਹੀਂ ਮਿਲਿਆ, ਤੇ ਫਿਰ ਵੀ ਇਹ ਕੰਧਾਂ ਕੱਢਣ ਦਿਆ ਗਾੜੀ। ਉਹ ਵੇਖੋ ਵੀ ਕਿੱਥੇ ਤੇ ਫੇਰ ਇੱਥੇ ਲੈ ਆ ਗਾੜੀ। ਇਹ ਵੇਖੋ ਵੀ ਸੱਤਾਂ ਪਿੰਡਾਂ ਦਾ ਇੱਥੇ ਸ- ਸਰਮਾਇਆ ਵਾ, ਠੀਕ ਆ। ਇੱਥੇ ਲੋਕੀ ਖਾਦ ਖੜਦੇ ਸੀ, ਕੱਪੜਾ ਖੜਦੇ ਸੀ। ਅਸੀਂ ਇੱਥੇ ਹੁਣ ਜਦੋਂ ਖਾਦ ਸਟਾਉਣੀ ਕਿੱਥੇ ਸਟਾਈਏ? ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਪ੍ਰੋਪਰ।
ਕੀ ਨਾਂ ਹੈ ਬੰਦੇ ਦਾ ਤੇ ਕੀ ਕੰਮ ਕਰਦਾ ਕੀ ਕੰਮ ਕਰਦਾ ਸੀਗਾ?
ਇਹ ਮੱਸਾ ਸਿੰਘ ਜੇ ਕਰਨੈਲ ਸਿੰਘ। ਉਹ ਜਿਵੇਂ ਨਹੀਂ ਪਤਾ ਸੈਕਟਰੀ ਸੀ ਪਹਿਲਾਂ ਮਾੜਾ ਮੋਟਾ ਇੱਥੇ ਲੱਗਾ ਸੀ, ਉਹਦੇ ਸਬੰਧ ਵਿੱਚ ਹੀ ਮੈਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇੱਥੇ ਸ- ਜ- ਜਗ੍ਹਾ ਤੇ ਕਬਜ਼ਾ ਕਰ ਬੈਠੇ।
ਹੁਣ ਤੁਸੀਂ police ਨੂੰ ਬੁਲਾਇਆ, ਕੀ ਕਹਿਣਾ ਚਾਹੋਗੇ?
ਇਸੇ ਵਾਸਤੇ ਵੀ ਰੋਕਥਾਮ ਵਾਸਤੇ ਵੀ ਇਹ ਰੋਕਣਾ ਚਾਹੀਦਾ ਵਾ, ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ। ਠੀਕ ਆ, ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ। ਜੇ ਤੇਰੇ ਤੇਰੇ ਕੋਲ ਕੋਈ ਪ੍ਰੂਫ ਹੀ ਨਹੀਂ ਆ, ਕੋਈ ਚੀਜ਼ ਹੀ ਨਹੀਂ ਆ, ਤੇਰੇ ਕੋਲ ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਆ, ਝੂਠਾ ਵਾ, ਦਰਅਸਲ ਝੂਠਾ ਵਾ। ਚਾਰ ਸੌ ਵੀਹ ਜਣੇ ਫਸਣਾ ਵਾ, ਐਵੇਂ ਧੱਕੇ ਨਾ ਬਹਿ ਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਵਾ।
ਤੁਸੀਂ ਪਿੰਡ ਦੇ ਸਰਪੰਚ ਤਾਂ ਕੋਈ ਗੱਲਬਾਤ ਨਹੀਂ ਕੀਤੀ ਇਹਨੇ?
ਨਾ, ਇਹ ਇੱਕ ਇੱਕ ਵਾਰੀ ਇਹਨਾਂ ਨੂੰ ਘਲਾਇਆ, police ਘਲਾਈ ਵੀ ਡ- ਡਕਾਓ ਇਹਨਾਂ ਨੂੰ। ਜਦੋਂ ਤੁਹਾਡੇ ਕੋਲ ਇਹਨਾਂ ਨੂੰ ਡੱਕਿਆ ਨਹੀਂ, ਮੁੜ ਕੇ ਫਿਰ ਰਾਤੋਂ ਰਾਤ ਪੁੱਟ ਲਈ ਇਹਨਾਂ ਨੇ। ਇਹ ਨਹੀਂ ਵੇਖਣਾ ਵੀ ਪਿੰਡ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ। ਸਾਨੂੰ ਪਿੰਡ ਨੇ ਇਸੇ ਵਾਸਤੇ ਚੁਣਿਆ ਵੀ ਪਿੰਡ ਦੀਆਂ ਅਸੀਂ ਵਧੀਆ ਲਿਆਣੇ ਨੇ, ਜੋ ਕਿ ਪਿੰਡ 'ਚ ਖਾਦ ਆਵੇ, ਕੱਪੜਾ ਮਿਲੇ, ਇੱਥੇ ਟਰੈਕਟਰ ਆ ਸਕਦਾ ਵਾ, ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ। ਇਹ ਹੈ ਜੀ ਮਾਨੇਪੁਰ, ਨੰਗਲ, ਬੱਬਰੀ, ਵਿਰਕ ਤਲਵੰਡੀ, ਰਤੋਵਾਲ, ਬਾਈਆਂ, ਸੱਤਾਂ ਪਿੰਡਾਂ ਦੀ ਸਟੈਟੀ ਹੈ।
ਮੇਰਾ ਨਾਮ ਮੱਸਾ ਸਿੰਘ, ਮੈਂ ਇੱਥੇ ਬਿਆਸੀ ਦੀ ਸੈਕਟਰੀ ਲੱਗਾ।
ਠੀਕ ਹੈ।
ਮੈਨੂੰ ਇਹਨਾਂ ਮਤਾ ਪਾ ਕੇ ਕੱਢਤਾ। ਮੈਂ ਸਿਆਸੀ 'ਚ ਮੇਰੇ ਹੱਕ 'ਚ ਕਿ ਮੈਂ ਲੇਬਰ ਕੋਰਟ 'ਚ ਕੇਸ ਕੀਤਾ, ਸਿਆਸੀ 'ਚ ਮੇਰੇ ਹੱਕ 'ਚ ਹੋਇਆ ਵਾ ਵਿਦ ਫੁੱਲ ਰੈਸੀਡੈਂਟ ਫੁੱਲ ਬੈਗ ਉਹ ਦੇ ਕੇ ਮੁੜ ਕੇ ਫਿਰ ਸੁਸਾਇਟੀ ਦਾ ਉਹ ਉਹਦੇ ਕੋਲ ਪੈਸੇ ਨਹੀਂ ਸੀ। ਉਹਨਾਂ ਨੇ ਮੈਂ ਕੇਸ ਕੀਤਾ, ਕਲੈਕਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਆ, ਡੀਸੀ ਦੇ ਹੁਕਮਾਂ ਨਾਲ ਹੋਈ ਆ।
ਜਦੋਂ ਕੁਰਕ ਹੋਈ ਸੀ ਉਦੋਂ ਉਹਦੇ ਕਾਗਜ਼ ਤੁਹਾਡੇ ਕੋਲ ਸਾਰੇ ਹੈਗੇ ਨੇ?
ਹਾਂ, ਸਾਰੇ ਹੈ ਵਾ, ਸਾਰਾ ਰਿਕਾਰਡ ਆ ਮੇਥੋਂ A to Z।
ਕਿੰਨੀਆਂ ਤੁਹਾਡੀ ਤਨਖਾਹਾਂ ਬਣਦੀ, ਕਿੰਨੀ ਅਮਾਉਂਟ ਬਣਦੀ ਤੁਹਾਡੀ?
ਇਹ ਉਦੋਂ ਹੁਣ ਮੈਨੂੰ ਜ਼ਬਾਨੀ ਉਦੋਂ ਹੈ ਸੀ ਸਤਾਰਾਂ ਹਜ਼ਾਰ ਤੇ ਕੁਝ ਹੀ, ਸਿਆਸੀ ਦਾ ਫੈਸਲਾ ਹੋਇਆ ਵਾ।
ਆ ਤੂੰ ਵੀ
ਮਤਲਬ ਫੈਸਲਾ ਸਾਰਾ ਤੁਹਾਡੇ ਹੱਕ 'ਚ ਹੋ ਗਿਆ ਤੇ ਉਹ ਫੈ- ਇਹ ਫੈਸਲੇ ਜ਼ਮੀਨ ਤੁਹਾਨੂੰ ਸੁਸਾਇਟੀ ਦੇ ਦਿੱਤੀ?
ਸਭ- ਹਾਂ, ਸੁਸਾਇਟੀ ਦਾ ਥਾਂ ਮੈਨੂੰ ਚਾਹੀਦਾ। ਜਦੋਂ ਕੋਈ ਨਾ ਸੁਸਾਇਟੀ ਦੇ ਪ- ਕਿਸੇ ਥਾਂ ਦਾ ਪੱਲੇ ਹੋਏ, ਉਹ ਫਿਰ ਉਹਦੀ ਜਗ੍ਹਾ ਕੁਰਕ ਕਰਦੇ ਆ, ਉਹਦੀ ਜਾਇਦਾਦ ਕੁਰਕ ਕਰਦੇ ਆ।
ਡੀਸੀ ਦੇ ਹੁਕਮਾਂ ਨਾਲ
ਡੀਸੀ ਦੇ ਹੁਕਮਾਂ ਨਾਲ ਕੁਰਕ ਹੋ ਕੇ ਦੀ ਅਲਾਟਮੈਂਟ ਹੋਈ ਆ ਮੈਨੂੰ ਤੇ ਇੰਤਕਾਲ ਬਕਾਇਦਾ ਚੜੀ ਆ।
ਇੰਤਕਾਲ ਚੜਿਆ ਤੁਹਾਡਾ?
ਸਭ ਕੁਝ ਚੜਿਆ, ਸਤਾਨਵੇਂ ਚ ਇੰਤਕਾਲ ਚੜਿਆ ਵਾ।
ਕਰਤਾ।
ਇਹ ਡੀ ਮੈਂ ਤੁਹਾਨੂੰ ਦੱਸਣਾ ਵਾ।
ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨੇ।
ਮੇਰੇ ਕੋਲ ਅਸੀਂ ਉਹ ਸਰਪੰਚ ਦੀ ਕਰਵਾਈ ਸੀ ਪਹਿਲੇ ਦੀ ਇਨਕੁਆਰੀ, ਉਹਨੂੰ ਤੀਹ ਲੱਖ ਰੁਪਈਆ ਪਿਆ ਵਾ।
ਠੀਕ ਹੈ।
ਉਹਨੇ ਇੱਕ ਜਨਰਲ ਕੇਸ ਬਣਾ ਕੇ ਨਾ ਵੀ ਆਹ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਆ, ਉਹਦੇ ਵਿੱਚ ਇਹ ਜਿਹੜਾ ਵਾ ਅਠਤਾਲੀ ਬਟਾ ਦਸ ਬਟਾ ਦੋ ਬਟਾ ਇੱਕ ਦਾ ਨੰਬਰ ਵੀ ਪਾਤਾ ਵਾ, ਜਦ ਕਿ ਇਹ ਹੈ ਨਹੀਂਗਾ ਵਿੱਚ। ਪੰਚਾਇਤ ਤੇ ਉਹਦਾ ਕਰ ਸਕਦੇ ਆ ਜਿਹਦੇ ਤੇ ਪੰਚਾਇਤ ਦੀ ਹੈ ਵਾ। ਹੁਣ ਮੇਰੀ ਆ ਚੀਜ਼ ਆ, ਆ ਇਹਦੀਆਂ ਦੁਕਾਨਾਂ ਵਾ, ਇਹ ਮੈਂ ਕਿਸ ਤਰ੍ਹਾਂ ਕਰ ਸਕਦਾ ਕਲੇਮ?
ਜਦੋਂ ਇੰਤਕਾਲ ਚੜਿਆ?
ਇੰਤਕਾਲ ਚੜਿਆ, ਸਭ ਕੁਝ ਹੋਇਆ ਵਾ।
ਤੁਹਾਡੇ ਨਾਂ ਦਾ?
ਹਾਂ।
ਇਹ ਕਿੰਨੀ ਜ਼ਮੀਨ ਸਾਰੀ ਹੈਗੀ ਹੈ?
ਇਹ ਤੇਰਾਂ ਮਰਲੇ ਆ।
ਨਾਂ ਐਸ ਏ ਗੁਰਨਾਮ ਸਿੰਘ ਆ, ਥਾਣਾ ਤਿੱਬੜ ਤੋਂ ਅਸੀਂ ਆਏ ਆ, ਪਿੰਡ ਬੱਬਰੀ ਨੰਗਲ। ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਿਆਜ ਨਜਾਇਜ਼ ਸੜਕ 'ਚ ਉਸਾਰੀ ਹੋਈ ਹੈ।
ਸਰਪੰਚ ਸਾਹਿਬ ਦੇ ਆਪਣੇ ਤਾਂ ਸਾਰੇ ਘਰਾਂ ਦੇ ਸਾਰਾ ਬਣਿਆ
ਦੋ ਮਿੰਟ ਭਾਈ, ਤੁਹਾਡੀ ਗੱਲ
ਤੇ ਇਹਨਾਂ ਦੀ ਵੀ ਲੈ ਲਿਓ, ਕੋਈ ਨਹੀਂ।
ਉਹਨਾਂ ਥਾਂ ਤੇ
ਤੇ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ। ਬਾਕੀ ਜੋ ਵੀ ਗਾੜੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋਊਗੀ ਵੀ ਹੋ ਜਾਏਗੀ ਵੇਖੋ।
ਦੋਨਾਂ ਤਰ੍ਹਾਂ ਦੇ ਕਾਗਜ਼ ਚੈੱਕ ਕੀਤੇ ਜਾਣਗੇ?
ਹਾਂਜੀ ਹਾਂਜੀ।